ਹੈਲੋ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਸਾਰੇ ਹੀ ਸਟੂਡੈਂਟਸ ਦਾ ਸਾਡੇ YouTube channel Vishwas studies ਤੇ। ਤਾਂ ਸਟੂਡੈਂਟਸ, ਅੱਜ ਦੀ ਇਹ ਵੀਡੀਓ ਸਾਰੇ ਹੀ ਬੱਚਿਆਂ ਲਈ ਖੁਸ਼ਖਬਰੀ ਲੈ ਕੇ ਆਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਹੁਣੇ-ਹੁਣੇ ਸਰਕਾਰ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਛੁੱਟੀਆਂ ਦਾ 21 ਮਈ ਤੋਂ 30 ਜੂਨ ਤੱਕ, ਉਸ ਬਾਰੇ ਗੱਲਬਾਤ ਕਰਾਂਗੇ। ਤਾਂ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 2 ਦਿਨ ਪਹਿਲਾਂ ਸਰਕਾਰ ਦੁਆਰਾ ਵੱਧਦੀ ਗਰਮੀ ਨੂੰ ਦੇਖਦੇ ਹੋਏ ਸਮਾਂ ਸੀ ਜਿਹੜਾ ਸਕੂਲਾਂ ਦਾ ਬਦਲਿਆ ਗਿਆ। ਸਮਾਂ 7 ਤੋਂ ਲੈ ਕੇ 12 ਵਜੇ ਤੱਕ ਦਾ ਕੀਤਾ ਗਿਆ ਸੀ, ਪਰ ਜੋ ਗਰਮੀ ਹੈ ਬੇਟਾ, ਉਹ ਦਿਨ 'ਤੇ ਦਿਨ ਵੱਧਦੀ ਜਾ ਰਹੀ ਹੈ। ਤਾਂ ਇਸ ਕਰਕੇ ਬੱਚਿਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣੇ ਹੁਣੇ ਨਿਊਜ਼ ਚੈਨਲ ਦੇ ਵਿੱਚ ਅਤੇ ਨਿਊਜ਼ ਪੇਪਰ ਦੇ ਵਿੱਚ ਆ ਰਿਹਾ ਹੈ ਕਿ ਸਰਕਾਰ ਦੁਆਰਾ 21 ਮਈ ਤੋਂ ਲੈ ਕੇ 30 ਜੂਨ ਤੱਕ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਤਾਂ ਜਿਵੇਂ ਕਿ ਇਹ ਨਿਊਜ਼ ਹੈ ਜਿਹੜੀ ਹੁਣ ਅਖਬਾਰ ਹੁਣੀ ਨਿਊਜ਼ ਚੈਨਲ 'ਤੇ ਆ ਰਹੀ ਹੈ, ਨਿਊਜ਼ ਪੇਪਰ ਦੇ ਵਿੱਚ ਵੀ ਨਿਊਜ਼ ਆ ਚੁੱਕੀ ਹੈ ਜੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ ਬੇਟਾ, ਜਿਹੜਾ ਕਿ ਪੰਜਾਬ ਦਾ ਫੇਮਸ ਪੰਜਾਬੀ ਨਿਊਜ਼ਪੇਪਰ ਹੈਗਾ, ਅਖਬਾਰ ਹੈਗਾ ਅਜੀਤ ਵਿੱਚ ਅੱਜ 20 ਮਈ 12:23 ਮਿੰਟਾਂ 'ਤੇ ਖਬਰ ਆ ਰਹੀ ਹੈ ਜੀ ਕਿ ਪੰਜਾਬ ਵਿੱਚ ਲਗਾਤਾਰ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਸੂਬਾ ਸਰਕਾਰ ਵੱਲੋਂ ਸਕੂਲ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ 21 ਤੋਂ 30 ਜੂਨ ਤੱਕ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸਕੂਲਾਂ ਦੇ ਸਮੇਂ ਵਿੱਚ ਵੀ ਬਦਲਾਵ ਕੀਤਾ ਸੀ। ਤਾਂ ਬੇਟਾ, ਇਹ ਐਲਾਨ ਹੈ ਜਿਹੜਾ ਅੱਜ ਹੁਣੇ ਨਿਊਜ਼ਪੇਪਰ ਦੇ ਵਿੱਚ ਅਤੇ ਖਬਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਜਿਵੇਂ ਹੀ ਇਸ ਸੰਬੰਧੀ ਸਰਕਾਰ ਦੁਆਰਾ ਪੱਤਰ ਹੈ ਜਿਹੜਾ ਪਾਇਆ ਜਾਵੇਗਾ, ਤੁਹਾਡੇ ਸਾਰਿਆਂ ਨਾਲ ਨਾਲ ਦੀ ਨਾਲ ਉਹ ਵੀ ਸਾਂਝਾ ਕਰ ਦਿੱਤਾ ਜਾਵੇਗਾ। ਤਾਂ ਇੱਕ ਵਾਰ ਜੋ ਨਿਊਜ਼ ਆ ਰਹੀ ਸੀਗੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਅੱਜ ਦੀ ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਬੱਚੇ ਨਾਲ ਸ਼ੇਅਰ ਕਰਨਾ ਜੀ, ਤੇ ਇਸ ਤਰ੍ਹਾਂ ਦੀ ਹਰ ਤਾਜ਼ਾ ਖਬਰ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਅਪਡੇਟ ਨਿਊਜ਼ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਹੁਣ ਆਪਾਂ ਅਫੀਸ਼ੀਅਲ ਨੋਟੀਫਿਕੇਸ਼ਨ ਨਾਲ। Till then, never give up, good.